ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਬਣਾਉਣੇ ਆਪਾਂ ਬਹੁਤ ਹੀ ਵਧੀਆ ਹੋਮ ਰੈਮੇਡੀ ਫੇਸ ਦੇ ਲਈ। ਤੇ ਭੈਣਾਂ ਟਰਾਈ ਕਰਦੀਆਂ, ਇੱਕ ਮਨਦੀਪ ਕੌਰ ਭੈਣ ਜੀ ਆ ਤੇ ਉਹਨਾਂ ਨੇ ਕਮੈਂਟ ਬਹੁਤ ਸੋਹਣੇ ਕਮੈਂਟ ਕਰਦੇ ਆ ਉਹ, ਤੇ ਉਹ ਟਰਾਈ ਵੀ ਕਰਦੇ ਆ ਜੋ ਵੀ ਆਪਾਂ ਬਣਾ ਕੇ ਦਿਖਾਉਣੇ ਆ। ਤੇ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੇ ਸੋਹਣੇ ਕਮੈਂਟ ਕਰਦੇ ਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਚਲੋ ਜੀ, ਅੱਜ ਵੀ ਆਪਾਂ ਤੁਹਾਨੂੰ ਇੱਕ ਬਹੁਤ ਹੀ ਵਧੀਆ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਫੇਸ ਦੇ ਉੱਤੇ ਕਾਲਾਪਨ ਜਿਹਾ ਆ ਗਿਆ ਤੇ ਫੇਸ ਪੂਰਾ ਗਲੋ ਕਰੂਗਾ, ਤੇ ਕੋਈ ਮਹਿੰਗੀ ਵਾਲੀ ਚੀਜ਼ ਨਹੀਂ ਹੈ, ਬਿਲਕੁਲ ਹੀ ਸਸਤਾ ਜਿਹਾ ਕੰਮ ਆ, ਆਪਣੇ ਘਰੋਂ ਹੀ ਸਰ ਜੂਗਾ। ਤੇ ਹੁਣ ਦੇ ਟਾਈਮ ਦੇ ਵਿੱਚ ਪਤਾ ਹੀ ਆਪਾਂ ਨੂੰ ਵੀ ਵਿਆਹ ਸ਼ਾਦੀਆਂ ਚੱਲੀ ਜਾਂਦੀਆਂ, ਦਸੰਬਰ ਦਾ ਮਹੀਨਾ ਹੈ ਤੇ ਭੈਣਾਂ ਨੂੰ ਤਾਂ ਫਿਰ ਗਲੋ ਚਾਹੀਦਾ ਹੀ ਚਾਹੀਦਾ ਫੇਸ ਦੇ ਉੱਪਰ। ਤੇ ਚਲੋ ਦੱਸਦੇ ਆ ਤੁਹਾਨੂੰ, ਤੇ ਆਜੋ ਜੀ, ਕਰਦੇ ਆ ਆਪਾਂ ਸ਼ੁਰੂ। ਆਹ ਆਪਾਂ ਟਮਾਟਰ, ਇੱਕ ਟਮਾਟਰ ਵੀ ਬਹੁਤ ਮਹਿੰਗੇ ਹੋਏ ਪਏ ਆ, 80 ਰੁਪਏ ਕਿਲੋ ਆ। ਮੈਂ ਤਾਂ ਥੋੜੇ ਜਿਹੇ ਲੈ ਕੇ ਆਈ ਸੀ ਬਾਜ਼ਾਰੋਂ। ਤੇ ਕਿਰਿਆ ਜਿਹਾ ਟਮਾਟਰ ਹੋਵੇ, ਜੂਸੀ ਜਿਹਾ। ਆ ਦੇਖੋ, ਵਿੱਚ ਜੂਸ ਨਿਕਲ ਰਿਹਾ ਇਹਦੇ। ਤੇ ਦੂਸਰੀ ਚੀਜ਼ ਆ ਜਿਹੜੀ, ਉਹ ਆਪਾਂ ਚੌਲਾਂ ਦਾ ਆਟਾ ਆਪਣੇ ਕੋਲੇ ਬਣਾ ਕੇ ਰੱਖਿਆ ਹੀ ਹੈਗਾ, ਥੋੜਾ ਜਿਹਾ ਆਪਾਂ ਇਹ ਪਾ ਲਿਆ ਵਿੱਚ। ਬਹੁਤ ਜ਼ਿਆਦਾ ਟਮਾਟਰ ਤੇ ਅਦਰਕ, ਦੂਸਰਾ ਲਸਣ, ਲਸਣ 400 ਰੁਪਏ ਕਿਲੋ। ਮੈਂ ਤਾਂ ਹੈਰਾਨ ਹੀ ਰਹਿ ਗਈ, ਮੈਂ ਕਿਹਾ ਇੰਨਾ ਮਹਿੰਗਾ ਹੈ? ਕਹਿੰਦੇ ਬਹੁਤ, ਮੈਂ ਇਸ ਵਾਰੀ ਤਾਂ ਸਸਤਾ ਹੀ ਨਹੀਂ ਹੋਇਆ, ਤਾਂ ਰੇਹੜੀ ਵਾਲਾ ਕਹਿੰਦਾ। ਮੈਂ ਕਿਹਾ ਬਾਪ ਰੇ, ਇੰਨਾ ਜ਼ਿਆਦਾ ਮਹਿੰਗਾ। ਤੇ ਇਹਨੂੰ ਆਪਾਂ ਆ ਲਗਾ ਕੇ ਸਾਰਾ ਉੱਪਰ ਇਹਦੇ ਇੱਦਾਂ ਫੇਸ ਦੇ ਉੱਪਰ ਰਗੜ ਲੈਣਾ। ਜੋ ਵੀ ਆਪਣਾ ਕਾਲਾਪਨ ਜਾਂ ਡਸਟ ਵਗੈਰਾ ਸਕਿਨ ਤੇ ਸਾਰਾ ਕਲੀਨ ਹੋ ਜਾਊਗਾ ਤੇ ਇੱਕਦਮ ਸ਼ਾਈਨ ਹੋ ਜੂਗੀ ਸਕਿਨ ਤੇ ਗਲੋ ਆਊਗਾ ਪੂਰੀ ਤਰ੍ਹਾਂ। ਬਹੁਤ ਹੀ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ ਵੀ, ਤੇ ਤੁਸੀਂ ਭੈਣੋ ਜ਼ਰੂਰ ਟਰਾਈ ਕਰਿਓ।
ਜਿੱਦਾਂ ਆਪਾਂ ਨੂੰ ਖਾਣ ਵਾਸਤੇ ਰੋਜ਼-ਰੋਜ਼ ਨਵੀਂ ਸਬਜ਼ੀ ਚਾਹੀਦੀ ਹੁੰਦੀ, ਆਪਣੇ ਫੇਸ ਵਾਸਤੇ ਵੀ ਕੁਛ ਨਾ ਕੁਛ ਨਵਾਂ ਹੀ ਚਾਹੀਦਾ ਹੁੰਦਾ ਹੈ, ਤੇ ਆਪਾਂ ਹਫਤੇ ਵਿੱਚ ਦੀ ਇਹਨੂੰ ਦੋ ਜਾਂ ਤਿੰਨ ਵਾਰ ਟਰਾਈ ਕਰ ਸਕਦੇ ਹਾਂ, ਤੇ ਜ਼ਰੂਰ ਟਰਾਈ ਕਰਿਓ। ਟਮਾਟਰ ਹੋਣਾ ਚਾਹੀਦਾ ਥੋੜਾ ਜੂਸੀ ਜੂਸੀ ਜਿਹਾ ਜਿਹੜਾ ਹੁੰਦਾ ਹੈ, ਜਿਹਦੇ ਵਿੱਚ ਜੂਸ ਜ਼ਿਆਦਾ ਹੋਵੇ, ਕਿਉਂਕਿ ਆਪਾਂ ਰਾਈਸ ਦਾ ਆਟਾ ਪਾਇਆ ਵਿੱਚ, ਇਸ ਕਰਕੇ ਉਹ ਨਾ ਥੋੜਾ ਡਰਾਈ ਡਰਾਈ ਹੋ ਜਾਂਦਾ। ਤੇ ਆਹ ਦੇਖੋ, ਇਦਾਂ ਆਪਾਂ ਨੱਪਦੇ ਹਾਂ ਤੇ ਉਹਦਾ ਜੂਸ ਆਉਂਦਾ ਹੈ। ਟਮਾਟਰ ਦਾ ਜੂਸ ਵੈਸੇ ਹੀ ਬਹੁਤ ਵਧੀਆ ਚੀਜ਼ ਹੈ। ਤੇ ਇਹਦੇ ਨਾਲ ਆਪਣੀ ਸਕਿਨ ਦੇਖਿਓ ਲਿਸ਼ ਲਿਸ਼ ਕਰਨ ਲੱਗ ਜੂਗੀ, ਬਹੁਤ ਹੀ ਵਧੀਆ ਗਲੋ ਆਊਗਾ। ਜਦੋਂ ਵੀ ਤੁਸੀਂ ਕਿਤੇ ਜਾਣਾ ਹੈ ਪ੍ਰੋਗਰਾਮ ਤੇ, ਤੇ ਤੁਸੀਂ ਰਾਤ ਨੂੰ ਕਰ ਸਕਦੇ ਹੋ। ਰਾਤ ਨੂੰ ਕਰਕੇ ਸੌਣ ਤੋਂ ਪਹਿਲਾਂ ਇਦਾਂ ਬਾਅਦ ਵਿੱਚ ਕੁਝ ਆਪਣਾ ਲੋਸ਼ਨ ਵਗੈਰਾ ਲਗਾ ਲੈਣਾ ਤੇ ਸਵੇਰ ਨੂੰ ਤੁਸੀਂ ਦੇਖੋਗੇ ਕਿ ਸਕਿਨ ਬਹੁਤ ਵਧੀਆ ਹੋਈ ਹੈ। ਇਹਨੂੰ ਆਪਾਂ 5-7 ਮਿੰਟ ਇਦਾਂ ਹੀ ਕਰਕੇ ਤੇ ਫਿਰ ਆਪਾਂ ਵਾਸ਼ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਤੇ ਹਾਂਜੀ, ਆਪਾਂ ਕਰਿਆ ਆ ਫੇਸ ਵਾਸ਼ ਤੇ ਦੇਖੋ ਜੀ, ਬਹੁਤ ਹੀ ਵਧੀਆ ਸੌਫਟ ਤੇ ਇੱਕਦਮ ਗਲੋਇੰਗ ਸਕਿਨ ਹੋ ਗਈ ਆ। ਤੇ ਜ਼ਰੂਰ ਕਰਕੇ ਤੇ ਬਣਾ ਕੇ ਤੁਸੀਂ ਲਗਾਇਓ ਤੇ ਫਿਰ ਵਿਆਹ ਤੇ ਜਾਇਓ ਤੇ ਫਿਰ ਦੇਖਿਓ ਕਮਾਲ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਪਲੀਜ਼। ਓਕੇ ਜੀ, ਧੰਨਵਾਦ।